ਹੈਲੋ ਬੱਚੋ, ਕੀ ਹਾਲ ਚਾਲ? ਸੋ punjabschooleducation board ਵੱਲੋਂ ਜਿਹੜੀ ਆ ਉਹ ਪਹਿਲੀ ਟਰਮ ਦੇ ਜਿਹੜੇ ਸਤੰਬਰ ਦੇ ਪੇਪਰ ਹੋਣੇ ਨੇ, ਉਹਨਾਂ ਦੀ datesheet ਜਿਹੜੀ ਆ ਉਹ ਜਾਰੀ ਕਰ ਦਿੱਤੀ ਗਈ ਆ। ਸੋ ਇਹ ਪੇਪਰ ਜਿਹੜੇ ਆ ਉਹ 18 ਤਰੀਕ ਤੋਂ ਜਿਹੜੇ ਆ ਸਾਰੇ ਸਕੂਲਾਂ ਦੇ ਵਿੱਚ ਸ਼ੁਰੂ ਹੋਣ ਵਾਲੇ ਆ। ਸੋ ਪ੍ਰਾਇਮਰੀ, ਅਪਰ ਪ੍ਰਾਇਮਰੀ, ਸੈਕੰਡਰੀ ਤੇ ਸੀਨੀਅਰ ਸੈਕੰਡਰੀ ਦੇ ਜਿਹੜੇ exam term1 ਦੇ ਜਿਹੜੇ ਆ ਉਹ 18 ਤਰੀਕ ਤੋਂ ਸ਼ੁਰੂ ਹੋਣੇ ਆ। ਸੋ ਇਹਨਾਂ ਦੀ ਜਿਹੜੀ datesheet ਆ ਉਹ ਇਸ ਤਰੀਕੇ ਨਾਲ ਆ ਕਿ ਜਿਹੜੇ term1 ਦੇ ਪਹਿਲੀ ਤੋਂ ਪੰਜਵੀਂ ਤੱਕ ਦੇ term1 ਦੇ ਪੇਪਰ ਆ, ਉਹ 23 ਤਰੀਕ ਤੋਂ ਲੈ ਕੇ ਤੇ 27 ਤਰੀਕ ਤੱਕ ਚੱਲਣੇ ਆ। ਸੋ ਇਹਨਾਂ ਦੇ ਜਿਹੜੇ ਤੁਸੀਂ ਇੱਕ ਵਾਰੀ ਸਕਰੀਨਸ਼ਾਟ ਲੈ ਕੇ ਤੇ ਆਪਣੇ ਆਪਣੇ ਜਿਹੜੇ ਆ ਕਲਾਸ ਦੇ ਵਾਈਜ਼ ਆਪਣੇ ਜਿਹੜੇ ਆ ਉਹ datesheet ਜਿਹੜੀ ਆ ਵੇਖ ਲਿਓ। ਸੈਕਿੰਡ ਜਿਹੜੀ ਆ ਛੇਵੀਂ ਤੋਂ ਲੈ ਕੇ ਤੇ ਅੱਠਵੀਂ ਦੇ term1 ਦੀ ਜਿਹੜੀ datesheet ਆ ਉਹ 18 ਤੋਂ ਲੈ ਕੇ ਤੇ 29 ਤਰੀਕ ਤੱਕ ਚੱਲਣੇ ਆ। ਸੋ ਦਿਨ ਜਿਹੜੇ ਆ ਇਹਨਾਂ ਦੇ ਵਿੱਚ ਦੱਸੇ ਹੋਏ ਆ, ਛੇਵੀਂ, ਸੱਤਵੀਂ ਤੇ ਅੱਠਵੀਂ ਦੀ ਜਿਹੜੀ datesheet ਆ ਇਹਦੇ ਵਿੱਚ ਐਕਸਪਲੇਨ ਕੀਤੀ ਗਈ ਆ। ਸੋ ਉਹਨਾਂ ਨੂੰ ਇੱਕ ਵਾਰੀ ਤੁਸੀਂ ਨਜ਼ਰ ਮਾਰ ਲਿਓ। ਸੋ ਅਗਲੇ ਨੌਵੀਂ ਤੋਂ 12ਵੀਂ ਜਮਾਤ ਦੇ ਜਿਹੜੇ ਪੇਪਰ ਆ ਉਹ 18 ਤਰੀਕ ਤੋਂ ਸ਼ੁਰੂ ਹੋਣੇ ਆ ਔਰ ਇਹ ਚੱਲਣੇ ਆ ਤੁਹਾਡੇ ਅਗਲੇ ਮਹੀਨੇ ਦੀ 10ਵੇਂ ਮਹੀਨੇ ਦੀ 1 ਤਰੀਕ ਤੱਕ, ਜਿਹਦੇ ਵਿੱਚ ਮੇਨ ਮੇਨ ਪੇਪਰ ਜਿਹੜੇ ਆ ਉਹ ਇਸ ਤਰੀਕੇ ਨਾਲ ਆ 11ਵੀਂ ਤੇ 12ਵੀਂ ਦੇ ਕਿ 18 ਤਰੀਕ ਨੂੰ ਜਿਹੜਾ ਉਹ ਪਹਿਲਾ ਪੇਪਰ ਮੈਥ ਦਾ ਵਾ ਤੇ 12ਵੀਂ ਦਾ ਜਿਹੜਾ ਪਹਿਲਾ ਪੇਪਰ ਜਿਹੜਾ ਉਹ ਫਿਜ਼ਿਕਸ ਦਾ ਹੋਏਗਾ, ਅਕਾਊਂਟਸ ਦਾ ਹੋਏਗਾ ਜਾਂ ਫਿਰ ਹਿਸਟਰੀ ਦਾ ਹੋਏਗਾ। 19 ਤਰੀਕ ਨੂੰ ਜਿਹੜਾ 11ਵੀਂ ਦਾ ਪੇਪਰ ਪੰਜਾਬੀ ਦਾ ਤੇ 12ਵੀਂ ਦਾ ਅੰਗਰੇਜ਼ੀ ਦਾ। 20 ਤਰੀਕ ਨੂੰ 11ਵੀਂ ਦਾ ਅੰਗਰੇਜ਼ੀ ਦਾ ਤੇ 12ਵੀਂ ਦਾ ਪੰਜਾਬੀ ਦਾ। 23 ਤਰੀਕ ਨੂੰ ਜਿਹੜਾ 11ਵੀਂ ਦਾ ਫਿਜ਼ਿਕਸ, ਹਿਸਟਰੀ ਤੇ ਅਕਾਊਂਟਸ ਤੇ 12ਵੀਂ ਦਾ ਕੈਮਿਸਟਰੀ, ਇਕਨੋਮਿਕਸ ਤੇ ਚੋਣਵਾਂ ਵਿਸ਼ਾ। 24 ਤਰੀਕ ਨੂੰ ਹੈਗਾ ਵਾ ਵਾਤਾਵਰਨ ਦਾ 11ਵੀਂ ਦਾ ਤੇ 12ਵੀਂ ਦਾ ਹੈਗਾ ਕੰਪਿਊਟਰ ਸਾਇੰਸ। 25 ਤਰੀਕ ਨੂੰ 11ਵੀਂ ਦਾ ਹੋਮ ਸਾਇੰਸ, ਸਰੀਰਕ ਸਿੱਖਿਆ, ਡਰਾਇੰਗ ਤੇ ਪੇਂਟਿੰਗ ਤੇ 12ਵੀਂ ਦਾ ਪੰਜਾਬੀ, ਹਿੰਦੀ ਤੇ ਅੰਗਰੇਜ਼ੀ। ਔਰ 26 ਤਰੀਕ ਨੂੰ ਜਿਹੜਾ ਪੇਪਰ ਹੋਣਾ ਵਾ 11ਵੀਂ ਦਾ ਇਕਨੋਮਿਕਸ ਦਾ ਤੇ ਕੈਮਿਸਟਰੀ ਦਾ ਤੇ ਚੋਣਵਾਂ ਵਿਸ਼ਾ ਤੇ 12ਵੀਂ ਦਾ ਹੋਏਗਾ ਬਾਇਓਲੋਜੀ, ਬਿਜ਼ਨਸ ਸਟੱਡੀ, ਰਾਜਨੀਤੀ ਸ਼ਾਸਤਰ ਤੇ ਚੋਣਵਾਂ ਵਿਸ਼ਾ। 27 ਤਰੀਕ ਨੂੰ ਜਿਹੜਾ 11ਵੀਂ ਦਾ ਹੋਣਾ ਵਾ ਉਹ ਕੰਪਿਊਟਰ ਸਾਇੰਸ ਤੇ 12ਵੀਂ ਦਾ ਵਾਤਾਵਰਨ। 29 ਤਰੀਕ ਨੂੰ ਜਿਹੜਾ ਹੋਏਗਾ ਉਹ ਬਾਇਓਲੋਜੀ, MOP, geography ਤੇ 12ਵੀਂ ਦਾ ਹੋਏਗਾ ਗਣਿਤ ਦਾ। 30 ਤਰੀਕ ਨੂੰ ਪੰਜਾਬੀ, ਹਿੰਦੀ, ਅੰਗਰੇਜ਼ੀ ਔਰ 12ਵੀਂ ਦਾ ਹੋਣਾ ਵਾ ਹੋਮ ਸਾਇੰਸ, ਸਰੀਰਕ ਸਿੱਖਿਆ ਤੇ ਡਰਾਇੰਗ ਤੇ ਪੇਂਟਿੰਗ। 1 ਤਰੀਕ ਨੂੰ ਜਿਹੜਾ ਲਾਸਟ ਪੇਪਰ ਹੋਣਾ ਵਾ 11ਵੀਂ ਦਾ ਰਾਜਨੀਤੀ ਸ਼ਾਸਤਰ, ਬਿਜ਼ਨਸ ਸਟੱਡੀ, ਚੋਣਵਾਂ ਵਿਸ਼ਾ ਤੇ 12ਵੀਂ ਦਾ ਹੋਣਾ ਜੀਓਗ੍ਰਾਫੀ, ਚੋਣਵਾਂ ਵਿਸ਼ਾ। ਤੋਂ ਜਿਹੜਾ ਹਦਾਇਤਾਂ ਦਿੱਤੀਆਂ ਗਈਆਂ ਨੇ 9ਵੀਂ ਤੋਂ 12ਵੀਂ ਤੱਕ ਦੀਆਂ, ਇਹਦੇ ਵਿੱਚ ਜਿਹੜਾ ਸਿਲੇਬਸ ਆਉਣਾ ਵਾ ਉਹ ਅਪ੍ਰੈਲ ਤੋਂ ਲੈ ਕੇ ਤੇ ਅਗਸਤ ਤੱਕ ਆਏਗਾ 2025 ਤੱਕ ਦਾ। ਔਰ ਜਿਹੜਾ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਦਾ ਸਿਲੇਬਸ ਆਉਣਾ ਵਾ ਉਹ ਅਪ੍ਰੈਲ ਤੋਂ ਲੈ ਕੇ ਤੇ ਸਤੰਬਰ ਤੱਕ ਦਾ ਆਉਣਾ। ਪੇਪਰ ਦਾ ਸਮਾਂ ਜਿਹੜਾ ਉਹ 8:30 ਵਜੇ ਤੋਂ ਲੈ ਕੇ 11:30 ਵਜੇ ਤੱਕ ਹੋਣਾ ਤੇ ਪੇਪਰ ਪੈਟਰਨ ਜਿਹੜਾ ਵਾ ਉਹ punjabschooleducation board ਦੀ ਸਾਈਟ ਦੇ ਉੱਤੇ ਜਿਹੜੇ ਜਿਹੜੇ ਨਮੂਨੇ ਦਿੱਤੇ ਗਏ ਆ ਉਹਨਾਂ ਦੇ ਅਕੋਰਡਿੰਗ ਜਿਹੜਾ ਵਾ ਆਏਗਾ।
ਪ੍ਰੀਖਿਆ ਤੋਂ ਪਹਿਲਾਂ ਇਹਨਾਂ ਦੀ ਜਿਹੜੀ revision ਕਰਾਉਣੀ ਬੱਚਿਆਂ ਦੀ ਬਹੁਤ ਜ਼ਿਆਦਾ ਜ਼ਰੂਰੀ ਆ। ਸੋ ਇਸ ਤੋਂ ਬਾਅਦ ਜਿਹੜਾ ਜਮਾਤ ਪਹਿਲੀ ਤੋਂ ਪੰਜਵੀਂ ਦੇ ਜਿਹੜੇ ਸਾਰੇ ਨਮੂਨੇ ਆ, ਉਹ ਹੈੱਡ ਆਫਿਸ ਤੋਂ ਭੇਜੇ ਜਾਣੇ ਆ। ਤੇ ਛੇਵੀਂ ਦੇ ਜਿਹੜੇ ਮੇਨ ਮੇਨ ਸਬਜੈਕਟ ਆ, ਉਹ ਹੈੱਡ ਆਫਿਸ ਤੋਂ ਪੇਪਰ ਆਉਣਗੇ ਤੇ ਬਾਕੀ ਵਿਸ਼ਿਆਂ ਦੇ ਜਿਹੜੇ ਆ, ਉਹ ਟੀਚਰ ਵੱਲੋਂ ਤਿਆਰ ਕੀਤੇ ਜਾਣੇ ਆ। 11ਵੀਂ ਤੇ 12ਵੀਂ ਦੇ ਜਿਹੜੇ ਮੇਨ ਵਿਸ਼ੇ ਆ, ਉਹ ਵੀ ਜਿਹੜੇ ਆ ਮੇਨ ਸਬਜੈਕਟ ਦੇ ਪੇਪਰ ਜਿਹੜੇ ਆ ਹੈੱਡ ਆਫਿਸ ਤੋਂ ਆਉਣਗੇ ਤੇ ਬਾਕੀ ਜਿਹੜੇ ਆ ਦੂਸਰੇ ਚੋਣਵੇਂ ਜਾਂ ਦੂਸਰੇ ਵਿਸ਼ੇ ਨੇ, ਉਹਨਾਂ ਦੇ ਜਿਹੜੇ ਆ ਟੀਚਰ ਵੱਲੋਂ ਤਿਆਰ ਕੀਤੇ ਜਾਣੇ ਆ। ਸੋ ਹੈੱਡ ਆਫਿਸ ਵੱਲੋਂ ਜਿਹੜਾ ਪ੍ਰਸ਼ਨ ਜਿਹੜਾ ਇੱਕ ਦਿਨ ਪਹਿਲਾਂ DO ਅਫਸਰ ਦੇ ਈਮੇਲ ਤੇ ਭੇਜਿਆ ਜਾਣਾ। ਸੋ ਜਿਹੜਾ ਇਸ ਦੇ ਵਿੱਚ ਸਾਰੇ ਬੱਚਿਆਂ ਦਾ 100% ਹਾਜ਼ਰੀ ਜਿਹੜੀ ਆ ਉਹ ਜ਼ਰੂਰੀ ਆ ਤੇ ਇਹਦਾ ਰਿਕਾਰਡ ਪੂਰਾ ਮੇਨਟੇਨ ਕੀਤਾ ਜਾਣਾ ਵਾ। ਸੋ ਸਾਰੇ ਬੱਚਿਆਂ ਨੂੰ ਮੇਰੇ ਵੱਲੋਂ ਜਿਹੜੀਆਂ ਆਲ ਦਾ ਬੈਸਟ ਕਿ ਉਹ ਆਪਣੇ ਪੇਪਰ ਦੀ ਤਿਆਰੀ ਕਰਨ ਤੇ ਵਧੀਆ ਵਧੀਆ 1 ਸਤੰਬਰ ਦੇ ਪੇਪਰਾਂ ਦੇ ਵਿੱਚੋਂ ਨੰਬਰ ਜਿਹੜੇ ਆ ਉਹ ਲੈ ਕੇ ਆਉਣ। ਹੋਰ ਇਹੋ ਜਿਹੀਆਂ ਵੀਡੀਓਜ਼ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪ ਜੀ ਦਾ ਧੰਨਵਾਦ।